ਦਾਦੀ, ਦਾਦੀ।
ਛੋਟੇ ਜਿਹੇ ਬੱਚੇ ਦੀ ਵੀਡੀਓ ਹੋਈ ਬਹੁਤ ਹੀ ਵਾਇਰਲ, ਦੇਖ ਕੇ ਹਰ ਕੋਈ ਹੋ ਗਿਆ ਭਾਵੁਕ। ਅਕਸਰ ਹੀ ਬੱਚਿਆਂ ਨੂੰ ਆਪਣੇ ਦਾਦਾ ਦਾਦੀ ਅਤੇ ਨਾਨਾ ਨਾਨੀ ਨਾਲ ਬਹੁਤ ਹੀ ਪਿਆਰ ਹੁੰਦਾ ਏ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਇੱਕ ਛੋਟਾ ਜਿਹਾ ਬੱਚਾ ਆਪਣੀ ਮਰੀ ਹੋਈ ਦਾਦੀ ਦੀ antim ardas ਵਾਲੇ ਦਿਨ ਉਸ ਦੀ ਫੋਟੋ ਚੱਕ ਕੇ ਦਾਦੀ ਦਾਦੀ ਕਹਿ ਕੇ ਆਵਾਜ਼ਾਂ ਮਾਰ ਰਿਹਾ ਏ। ਇਸ ਮਾਸੂਮ ਨੂੰ ਕੀ ਪਤਾ ਕਿ ਦਾਦੀ ਜਿੱਥੇ ਚਲੀ ਗਈ ਹੈ ਉੱਥੋਂ ਕੋਈ ਵੀ ਮੁੜ ਕੇ ਨਹੀਂ ਆਉਂਦਾ ਅਤੇ ਇਸ ਦੀ ਦਾਦੀ ਵੀ ਹੁਣ ਇਸ ਨੂੰ ਕਦੇ ਵੀ ਲਾਡ ਨਹੀਂ ਲੜਾਵੇਗੀ ਅਤੇ ਬਾਤਾਂ ਨਹੀਂ ਸੁਣਾਵੇਗੀ। ਸੋ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਬੱਚੇ ਜਿਨ੍ਹਾਂ ਦਾ ਪੂਰਾ ਬਚਪਨ ਆਪਣੇ ਦਾਦਾ ਦਾਦੀ ਅਤੇ ਨਾਨਾ ਨਾਨੀ ਨਾਲ ਲੰਘਦਾ ਏ, ਕਿਉਂਕਿ ਦੋ ਘੜੀ ਬੱਚੇ ਦੇ ਮਾਪਿਓ ਤਾਂ ਬੱਚੇ ਨੂੰ ਘੂਰ ਦਿੰਦੇ ਨੇ, ਪਰ ਦਾਦਾ ਦਾਦੀ ਜਾਂ ਨਾਨਾ ਨਾਨੀ ਕਦੇ ਵੀ ਨਹੀਂ ਘੂਰਦੇ ਅਤੇ ਹਰ ਟਾਈਮ ਉਹਨਾਂ ਨਾਲ ਲਾਡ ਲੜਾਉਂਦੇ ਰਹਿੰਦੇ ਨੇ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ। ਸੋ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।